ਦਾਸ ਗੁਰਪ੍ਰੀਤ ਸਿੰਘ, ਮੋਰਚਾ ਕੋਆਰਡੀਨੇਟਰ ਹੋਣ ਦੇ ਨਾਤੇ ਆਪ ਸਭ ਸੰਗਤਾਂ ਨੂੰ ਜਾਣਕਾਰੀ ਦੇਣਾ ਚਾਹੁੰਦਾ, ਪੰਜਾਬ ਹਿਤੈਸ਼ੀਆਂ ਨੂੰ, ਕਿ ਭਾਈ ਗੁਰਜੀਤ ਸਿੰਘ ਖਾਲਸਾ ਅੱਜ ਸਵੇਰੇ ਮੋਰਚੇ ਦੇ ਉੱਤੇ ਟਾਵਰ ਦੇ ਉੱਪਰ ਬੇਹੋਸ਼ ਮਿਲੇ ਨੇ। ਅੱਜ ਉਹ 8ਵੀਂ ਵਾਰੀ ਬੇਹੋਸ਼ ਨੇ। ਅੱਜ ਉਹਨਾਂ ਦਾ ਹਾਲਤ ਹੋਰ ਵਿਗੜੀ ਹੋਈ ਹੈ। 238/117 ਉਹਨਾਂ ਦਾ ਬੀਪੀ ਹੈ। ਪਲਸ ਜਿਹੜੀ ਹੈ ਸਿਰਫ 43 ਰਹਿ ਗਈ ਹੈ। ਬੁਖਾਰ ਉਹਨਾਂ ਨੂੰ ਜਿਹੜਾ ਥਰਮਾਮੀਟਰ ਤੇ ਆਇਆ 104.2 ਹੈ, ਜਿਹੜਾ ਕਿ ਬਗਲ ਦੇ ਵਿੱਚ ਕੱਛ 'ਚ ਲਾ ਕੇ ਮਾਪਿਆ ਗਿਆ। ਇਹਦਾ ਮਤਲਬ 105.2 ਬੁਖਾਰ ਹੈ ਉਹਨਾਂ ਨੂੰ। ਰੱਬ ਨਾ ਕਰੇ ਜੇ ਭਾਈ ਗੁਰਜੀਤ ਸਿੰਘ ਦੀ ਮੌਤ ਹੁੰਦੀ ਹੈ, ਜੇ ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਤੇ ਇਹਦੇ ਲਈ ਸਿਰਫ ਤੇ ਸਿਰਫ ਇਹ ਦੋ ਬੰਦੇ ਦੋਸ਼ੀ ਹੋਣਗੇ, ਕਿਉਂਕਿ ਇਹਨਾਂ ਦੋਨਾਂ ਦਾ ਕਰਕੇ ਕਾਨੂੰਨ ਨਹੀਂ ਬਣਦਾ ਪਿਆ। ਇਹਨਾਂ ਦੇ ਟੇਬਲ ਦੇ ਉੱਤੇ ਫਾਈਲ ਪਈ ਹੈ ਭਗਵੰਤ ਮਾਨ ਦੇ ਤੇ ਅਰਵਿੰਦ ਕੇਜਰੀਵਾਲ, ਜੋ ਸਾਨੂੰ ਲੱਗਦਾ ਪਿਆ ਕਿ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਦਸਤਖਤ ਨਹੀਂ ਕਰਨ ਦੇ ਰਿਹਾ। ਸੋ ਪੰਜਾਬੀਓ, ਤਗੜੇ ਹੋ ਜਾਓ ਆਪਣੇ ਗੁਰੂ ਦੇ ਵਾਸਤੇ, ਆਪਣੇ ਇਸ਼ਟ ਦੇ ਵਾਸਤੇ। ਉਹ ਤਾਂ ਕੁਰਬਾਨ ਹੋ ਰਿਹਾ, ਆਪਾਂ ਮੂੰਹ ਹੀ ਖੋਲ੍ਹ ਲਈਏ, ਆਪਾਂ ਮੂੰਹ ਹੀ ਖੋਲ੍ਹ ਲਈਏ। ਬੋਲੋ, ਬੋਲ ਸੋ ਧਰਮੜੀਆ, ਮੌਨ ਕਤ ਧਾਰੀ ਰਾਮ। ਉਹ ਧਰਮ ਦੇ ਠੇਕੇਦਾਰੋ, ਬੋਲੋ ਕੁਛ। ਨਿੱਕੀਆਂ ਨਿੱਕੀਆਂ ਗੱਲਾਂ ਦੇ ਉੱਤੇ ਕੈਬਨਿਟ ਮੀਟਿੰਗਾਂ ਹੋ ਰਹੀਆਂ ਨੇ, ਫੈਸਲੇ ਲਏ ਜਾ ਰਹੇ ਨੇ, ਪਰ ਇਹ ਸਭ ਤੋਂ ਵੱਡਾ ਮੁੱਦਾ ਜਿਹਦੇ ਤੇ ਸਾਰਾ ਪੰਜਾਬ ਇੱਕਮਤ ਹੈ, ਸਾਰੇ ਧਰਮਾਂ ਦੇ ਮੁਖੀ ਇੱਕਮਤ ਨੇ, ਉਹ ਚਾਹੁੰਦੇ ਨੇ ਸਾਨੂੰ ਕਾਨੂੰਨ ਬਣਾ ਕੇ ਦਿਓ, ਪਰ ਕਿਉਂ ਨਹੀਂ ਇਹ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਕਿਉਂ ਨਹੀਂ ਇਹ ਕਰਦੇ ਪਏ? ਜੇ ਅੱਜ ਵੀ ਨਾ ਬੋਲੇ ਤੇ ਫਿਰ ਸੰਗਤਾਂ ਪੁੱਛਣਗੀਆਂ ਜ਼ਰੂਰ। ਸਿਰਫ ਲੀਡਰਾਂ ਨੂੰ ਨਹੀਂ ਪੁੱਛਣਾ, ਤੁਹਾਨੂੰ ਵੀ ਪੁੱਛਣਾ ਵੀ ਤੁਹਾਡੇ ਮੂੰਹ 'ਚ ਕਿਹੜੀਆਂ ਲਾਚੀਆਂ ਪੈ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਵ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ, ਟਾਵਰ ਮੋਰਚਾ ਸਮਾਣੇ ਤੋਂ ਦਾਸ ਗੁਰਪ੍ਰੀਤ ਸਿੰਘ, ਮੋਰਚਾ ਕੋਆਰਡੀਨੇਟਰ ਹੋਣ ਦੇ ਨਾਤੇ ਆਪ ਸਭ ਸੰਗਤਾਂ ਨੂੰ ਜਾਣਕਾਰੀ ਦੇਣਾ ਚਾਹੁੰਦਾ, ਪੰਜਾਬ ਹਿਤੈਸ਼ੀਆਂ ਨੂੰ, ਕਿ ਭਾਈ ਗੁਰਜੀਤ ਸਿੰਘ ਖਾਲਸਾ ਅੱਜ ਸਵੇਰੇ ਮੋਰਚੇ ਦੇ ਉੱਤੇ ਟਾਵਰ ਦੇ ਉੱਪਰ ਬੇਹੋਸ਼ ਮਿਲੇ ਨੇ। ਅੱਜ ਉਹ 8ਵੀਂ ਵਾਰੀ ਬੇਹੋਸ਼ ਨੇ ਤੇ ਅੱਜ ਉਹਨਾਂ ਦਾ ਹਾਲਤ ਹੋਰ ਵਿਗੜੀ ਹੋਈ ਹੈ। 238/117 ਉਹਨਾਂ ਦਾ ਬੀਪੀ ਹੈ। ਪਲਸ ਜਿਹੜੀ ਹੈ ਸਿਰਫ 43 ਰਹਿ ਗਈ ਹੈ। ਬੁਖਾਰ ਉਹਨਾਂ ਨੂੰ ਜਿਹੜਾ ਥਰਮਾਮੀਟਰ ਤੇ ਆਇਆ 104.2 ਹੈ, ਜਿਹੜਾ ਕਿ ਬਗਲ ਦੇ ਵਿੱਚ ਕੱਛ 'ਚ ਲਾ ਕੇ ਮਾਪਿਆ ਗਿਆ। ਇਹਦਾ ਮਤਲਬ 105.2 ਬੁਖਾਰ ਹੈ ਉਹਨਾਂ ਨੂੰ। ਤੇ ਉਹਨਾਂ ਦੀ ਇਸ ਹਾਲਤ ਦੇ ਵਾਸਤੇ ਸਿੱਧੇ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਇਹ ਦੋਵੇਂ ਜ਼ਿੰਮੇਵਾਰ ਨੇ।
ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਡੇ ਨਾਲ ਮੁਲਾਕਾਤ ਕਰਨ ਦੀ ਸਾਨੂੰ ਨਾਲ ਗੱਲ ਤੋਰੀ। ਪ੍ਰਸ਼ਾਸਨ ਨੇ ਕਰੀਬ 1:30 ਵਜੇ ਦੀ ਗੱਲ ਹੈ ਕੱਲ੍ਹ ਦਿਨ ਦੀ ਕਿ ਅਸੀਂ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ, ਇਹ ਮਸਲਾ ਤੁਰੰਤ ਹੱਲ ਹੁੰਦਾ ਹੈ, ਮੁੱਖ ਮੰਤਰੀ ਦੇ ਨਾਲ ਮੁਲਾਕਾਤ ਹੋਏਗੀ। ਪਰ ਉਸ ਤੋਂ ਬਾਅਦ ਮੁੱਖ ਮੰਤਰੀ ਨੇ ਪਤਾ ਨਹੀਂ ਕਿਉਂ ਪਾਸਾ ਵੱਟ ਲਿਆ, ਸਾਡੇ ਵੀ ਸਮਝ ਤੋਂ ਬਾਹਰ, ਪ੍ਰਸ਼ਾਸਨ ਵੀ ਲੱਗਿਆ ਹੋਇਆ। ਪਰ ਇਹ ਸਾਰੀ ਹਾਲਤ ਦੇ ਵਾਸਤੇ ਜੇ ਰੱਬ ਨਾ ਕਰੇ ਜੇ ਭਾਈ ਗੁਰਜੀਤ ਸਿੰਘ ਦੀ ਮੌਤ ਹੁੰਦੀ ਹੈ, ਜੇ ਉਹਨਾਂ ਦੀ ਸ਼ਹਾਦਤ ਹੁੰਦੀ ਹੈ, ਤੇ ਇਹਦੇ ਲਈ ਸਿਰਫ ਤੇ ਸਿਰਫ ਇਹ ਦੋ ਬੰਦੇ ਦੋਸ਼ੀ ਹੋਣਗੇ, ਕਿਉਂਕਿ ਇਹਨਾਂ ਦੋਨਾਂ ਦਾ ਕਰਕੇ ਹੀ ਕਾਨੂੰਨ ਨਹੀਂ ਬਣਦਾ ਪਿਆ। ਇਹਨਾਂ ਦੇ ਟੇਬਲ ਦੇ ਉੱਤੇ ਫਾਈਲ ਪਈ ਹੈ ਭਗਵੰਤ ਮਾਨ ਦੇ ਤੇ ਅਰਵਿੰਦ ਕੇਜਰੀਵਾਲ, ਜੋ ਸਾਨੂੰ ਲੱਗਦਾ ਪਿਆ ਕਿ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਦਸਤਖਤ ਨਹੀਂ ਕਰਨ ਦੇ ਰਿਹਾ। ਨਿੱਕੀਆਂ ਨਿੱਕੀਆਂ ਗੱਲਾਂ ਦੇ ਉੱਤੇ ਕੈਬਨਿਟ ਮੀਟਿੰਗਾਂ ਹੋ ਰਹੀਆਂ ਨੇ, ਫੈਸਲੇ ਲਏ ਜਾ ਰਹੇ ਨੇ, ਪਰ ਇਹ ਸਭ ਤੋਂ ਵੱਡਾ ਮੁੱਦਾ ਜਿਹਦੇ ਤੇ ਸਾਰਾ ਪੰਜਾਬ ਇੱਕ ਮਤ ਹੈ, ਸਾਰੇ ਧਰਮਾਂ ਦੇ ਮੁਖੀ ਇੱਕ ਮਤ ਨੇ, ਉਹ ਚਾਹੁੰਦੇ ਨੇ ਸਾਨੂੰ ਕਾਨੂੰਨ ਬਣਾ ਕੇ ਦਿਓ, ਪਰ ਕਿਉਂ ਨਹੀਂ ਇਹ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਕਿਉਂ ਨਹੀਂ ਇਹ ਕਰਦੇ ਪਏ? ਇਹ ਡਾਇਰੈਕਟਲੀ ਜ਼ਿੰਮੇਵਾਰ ਹੋਣਗੇ। ਮੈਂ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ, ਜੇ ਅੱਜ ਇਹ ਦੁਪਹਿਰ ਤੱਕ 12 ਵਜੇ ਤੱਕ ਇਹ ਕੋਈ ਨਹੀਂ ਕਾਰਵਾਈ ਪਾਉਂਦੇ ਤੇ ਅਗਲਾ ਪ੍ਰੋਗਰਾਮ ਤੁਹਾਨੂੰ ਦਵਾਂਗੇ। ਇਹਨਾਂ ਦਾ ਪਿੱਟ ਸਿਆਪਾ ਸ਼ੁਰੂ ਕਰਨਾ ਕਹਿਣਾ, ਘਰ ਘਰ, ਪਿੰਡ ਪਿੰਡ, ਮਹੱਲੇ ਮਹੱਲੇ ਇਹਨਾਂ ਦਾ ਪਿੱਟ ਸਿਆਪਾ ਸ਼ੁਰੂ ਕਰੋ। ਉਹ ਅਸੀਂ ਕਿੱਥੋਂ ਇਹ ਚਵਲਾਂ ਗਲ ਪਾ ਲਈਆਂ ਆਪਣੇ, ਜਿਨ੍ਹਾਂ ਨੂੰ ਇੱਕ ਮਰਦਾ ਬੰਦਾ ਵੀ ਨਜ਼ਰ ਨਹੀਂ ਆ ਰਿਹਾ। ਪ੍ਰਿੰਸੀਪਲ ਸੈਕਟਰੀ ਨਾਲ ਬੈਠਾ, ਉਹ ਕਹਿ ਰਿਹਾ ਸੀ ਅਸੀਂ ਮੀਟਿੰਗ ਕਰਾਉਂਦੇ ਆ। ਅੱਜ ਮਤਲਬ ਕਿ ਮੈਨੂੰ ਲੱਗਦਾ ਕਿ ਕਿੰਨੇ ਘੰਟੇ ਗੁਜ਼ਰ ਗਏ, ਕੱਲ੍ਹ ਦੁਪਹਿਰ 1:30 ਵਜੇ ਦੀ ਗੱਲ ਹੈ ਤੇ ਅੱਜ ਸਵੇਰ ਦਾ ਇੱਥੇ ਟਾਈਮ ਚੱਲਣ ਡਿਆ। ਸੋ ਮੈਂ ਇਹੀ ਬੇਨਤੀ ਕਰਦਾ ਵੀ ਆਓ ਸਾਰੇ ਇਕੱਠੇ ਹੋ ਕੇ, ਸਾਰੇ ਪੰਜਾਬ ਪ੍ਰਸਤਾਂ ਨੂੰ ਮੇਰੀ ਬੇਨਤੀ ਹੈ, ਚਾਹੇ ਕੋਈ ਸੋਸ਼ਲ ਐਕਟਿਵਿਸਟ ਹੈ, ਚਾਹੇ ਉਹ ਧਾਰਮਿਕ ਐਕਟਿਵਿਸਟ ਹੈ, ਚਾਹੇ ਕਿਸਾਨ ਐਕਟਿਵਿਸਟ ਹੈ, ਤੁਰੰਤ ਪੋਸਟਾਂ ਪਾਓ। ਮੈਂ ਇਹਦੇ ਤੇ ਆਪਣੇ ਅਕਾਊਂਟ ਦੇ ਉੱਤੇ ਅਪਲੋਡ ਕਰਦਾ ਪਿਆ, ਨਾਲ ਲਿਖ ਕੇ ਵੀ ਪਾਇਆ। ਅੱਜ 100 ਥੱਲੜਾ 117, ਉੱਪਰ ਵਾਲਾ 238 ਹੈ ਤੇ ਪਲਸ ਸਿਰਫ 43 ਰਹਿ ਗਈ ਹੈ। ਕਈ ਵਾਰੀ ਇਦਾਂ ਡਿੱਗੀ ਹੋਈ ਪਲਸ ਜਿਹੜੀ ਹੈ ICU ਵਿੱਚ ਵੀ ਕਾਬੂ ਨਹੀਂ ਆਉਂਦੀ, ਪਰ ਸਾਡਾ ਵੀਰ ਤਾਂ ਉੱਤੇ ਚੜ੍ਹ ਕੇ ਬੈਠਾ ਹੋਇਆ। ਇਹਨਾਂ ਅਫਸਰਾਂ ਦੀ ਜਿਨ੍ਹਾਂ ਨੇ ਕਿ ਪਿਛਲੇ 9 ਤਰੀਕ ਤੋਂ ਲੈ ਕੇ ਇਹ ਅੱਜ ਜਿਹੜੀ ਤਰੀਕ ਆ, ਕੱਲ੍ਹ ਕਹਿੰਦੇ ਫਾਈਲ ਪੁੱਟ ਅਪ ਕੀਤੀ ਹੈ ਮੁੱਖ ਮੰਤਰੀ ਦੇ ਸਾਹਮਣੇ। ਇਹ ਅਫਸਰਾਂ ਦੀ ਵੀ ਨਾਕਾਮੀ ਹੈ, ਇਹਦੇ ਵਿੱਚ ਉੱਪਰ ਵਧਦੇ ਲੈਵਲ ਦੇ ਅਫਸਰਾਂ ਦੀ ਨਾਕਾਮੀ ਹੈ ਤੇ ਇਹਦੇ ਵਾਸਤੇ ਸਿੱਧੇ ਤੌਰ ਤੇ ਜਿਹੜੀ ਅੱਜ ਹਾਲਤ ਹੋਈ ਪਈ ਹੈ, ਇਹਦੇ ਵਾਸਤੇ ਮੁੱਖ ਮੰਤਰੀ ਜ਼ਿੰਮੇਵਾਰ ਹੈ ਜਾਂ ਇਹਨਾਂ ਦਾ ਪ੍ਰਧਾਨ ਅਰਵਿੰਦ ਕੇਜਰੀਵਾਲ ਜ਼ਿੰਮੇਵਾਰ ਹੋਏਗਾ। ਸੋ ਪੰਜਾਬੀਓ, ਤਗੜੇ ਹੋ ਜਾਓ ਆਪਣੇ ਗੁਰੂ ਦੇ ਵਾਸਤੇ, ਆਪਣੇ ਇਸ਼ਟ ਦੇ ਵਾਸਤੇ। ਉਹ ਤਾਂ ਕੁਰਬਾਨ ਹੋ ਰਿਹਾ, ਆਪਾਂ ਮੂੰਹ ਹੀ ਖੋਲ੍ਹ ਲਈਏ, ਆਪਾਂ ਮੂੰਹ ਹੀ ਖੋਲ੍ਹ ਲਈਏ, ਬੋਲੋ। ਬੋਲ ਸੋ ਧਰਮੜੀਆ ਮੌਨ ਕਤ ਧਾਰੀ ਰਾਮ। ਉਹ ਧਰਮ ਦੇ ਠੇਕੇਦਾਰੋ, ਬੋਲੋ ਕੁਛ, ਨਹੀਂ ਤੇ ਸੰਗਤਾਂ ਨੇ ਮਾਫ ਨਹੀਂ ਜੇ ਕਰਨਾ। ਜੇ ਅੱਜ ਵੀ ਨਾ ਬੋਲੇ ਤੇ ਫਿਰ ਸੰਗਤਾਂ ਪੁੱਛਣਗੀਆਂ ਜ਼ਰੂਰ। ਸਿਰਫ ਲੀਡਰਾਂ ਨੂੰ ਨਹੀਂ ਪੁੱਛਣਾ, ਤੁਹਾਨੂੰ ਵੀ ਪੁੱਛਣਾ ਵੀ ਤੁਹਾਡੇ ਮੂੰਹ 'ਚ ਕਿਹੜੀਆਂ ਲਾਚੀਆਂ ਪੈ ਗਈਆਂ।